ਨਾ ਸੰਗਰੂਰ ਵਾਲੇ ਰੋੜੇ ਮਾਰਨ, ਨਾ ਸੰਗਰੂਰ ਵਾਲੇ ਕੱਪੜੇ ਪਾੜਨ, ਅਸੀਂ ਤਾਂ ਬੰਨ੍ਹ ਕੇ ਬਿਠਾਵਾਂਗੇ। ਹੁਣ ਇਹ ਗੱਲ ਨਹੀਂ ਹੈਗੀ ਸੰਗਰੂਰ ਦੇ ਲੋਕ ਵੀ ਹੁਣ ਇਹਨਾਂ ਤੋਂ ਅੱਕ ਕੇ ਪਿੱਛੇ ਚਲੇ ਜਾਣਗੇ। ਬੈਕ ਗੇਅਰ ਸੰਗਰੂਰ ਕਿਤੇ ਪਾਉਣ ਦਾ ਆਦੀ ਨਹੀਂ, ਨਾ ਅਸੀਂ ਬੈਕ ਗੇਅਰ ਅੱਜ ਪਾਇਆ ਨਾ ਨਾ ਪਾਈਏ। ਅਸੀਂ ਆਉਣ ਵਾਲਾ ਨਵਾਂ ਚਾਨਣ ਕ੍ਰੀਏਟ ਕਰਾਂਗੇ। ਪਹਿਲਾਂ ਨਿਗਾਹ ਜਾਂਦੀ ਹੈ, ਫਿਰ ਖੂਨ ਦੀਆਂ ਉਲਟੀਆਂ ਆਉਂਦੀਆਂ ਨੇ, ਫਿਰ ਬੰਦਾ ਪੂਰਾ ਹੁੰਦਾ ਹੈ। ਬਹੁਤ ਸਾਰੇ ਜਾਣਿਆਂ ਦੀ ਨਿਗਾਹ ਜਾ ਚੁੱਕੀ ਹੈ। ਇਹ ਕਹਾਣੀ ਹੋਈ ਪਈ ਹੈ ਸਾਡੇ ਸੰਗਰੂਰ ਜ਼ਿਲ੍ਹੇ ਦੀ। ਸਾਡੇ ਭਗਵੰਤ ਸਿੰਘ ਮਾਨ ਨੂੰ ਕਿ ਉਹਨਾਂ ਉਹ ਗਾਣੇ ਗਾ ਰਹੇ ਨੇ। ਦੂਜਾ ਕੈਬਨਿਟ ਮਿਨਿਸਟਰ ਮੀਤ ਹੇਅਰ, ਜਿਹੜਾ ਇੱਥੋਂ ਉਮੀਦਵਾਰ ਹੈ ਲੋਕ ਸਭਾ ਦਾ, ਤੇ ਉਹ ਕਹਿੰਦਾ ਜੱਟ ਫੇਰ ਹੈ ਤਿਆਰ ਖੁੱਤੀ ਪਾਉਣ ਨੂੰ। ਉੱਥੇ ਸਾਰੀ ਕੈਬਨਿਟ ਚੱਕ ਕੇ ਜਾਂਦੀ ਹੈ, ਮੁਰਦਾਬਾਦ ਮੁਰਦਾਬਾਦ ਕਰਦੀ ਜਾਂਦੀ ਹੈ। ਮਿਸਟਰ Kejriwal ਜਿਹੜਾ ਜਿਉਂਦਾ ਜਾਗਦਾ ਫਿਲਹਾਲ ਤਾਂ ਠੀਕ ਹੈ ਜੀ, ਚ ਜਾਨ ਵੀ ਹੈ, ਠੀਕ ਹੈ, ਉਹਨੂੰ ਪਹਿਲ ਕਦਮੀ ਦਿੰਦੇ ਹੋਏ ਤੇ ਜਿਹੜੇ ਬੰਦੇ ਸਵਾਸ ਛੱਡ ਗਏ ਦੁਨੀਆ ਤੋਂ, ਇਹ ਫਾਨੀ ਸੰਸਾਰ ਤੋਂ ਹਮੇਸ਼ਾ ਲਈ ਅਲਵਿਦਾ ਕਹਿ ਗਏ, ਤੇ ਉਹ ਪਰਿਵਾਰਾਂ ਨਾਲ ਉਹਨਾਂ ਦਾ ਮੋਢਾ ਵੀ ਨਹੀਂ ਲਾਇਆ। ਅੱਜ ਤੋਂ 10 ਦਿਨ ਪਹਿਲਾਂ ਇਹੀ ਐਕਸਾਈਜ਼ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਨੇ ਇੱਕ ਬਿਆਨ ਕੀਤਾ, ਇਸੀ ਮਾਫੀਆ ਤੇ ਨੱਥ ਪਾ ਲਈ। ਉਹ ਮੈਨੂੰ ਇਹ ਲੱਗਦਾ ਵੀ ਹਲੇ ਉਹ ਸ਼ਾਹੀ ਇਹਨਾਂ ਦੀ ਸੁੱਕੀ ਵੀ ਨਹੀਂ ਹੋਣੀ ਜਦੋਂ ਇਹ ਮੌਤਾਂ ਸ਼ੁਰੂ ਹੋ ਗਈਆਂ। ਕੋਈ ਪਰਿਵਾਰ ਨਾਲ ਦੁੱਖ ਜ਼ਾਹਰ ਨਹੀਂ ਕੀਤਾ, ਕੋਈ ਪਰਿਵਾਰ ਨਾਲ ਆ ਕੇ ਉਹਨਾਂ ਦਾ ਹੱਥ ਨਹੀਂ ਫੜਿਆ। ਇਹਨਾਂ ਨੇ ਤਾਂ ਇਹ ਵੀ ਕਿਹਾ ਸੀਗਾ ਵੀ ਜੇ ਕੋਈ ਨਸ਼ੇ ਦੇ ਨਾਲ ਕਿਸੇ ਦਾ ਪੁੱਤ ਮਰਦਾ, ਉਹਦੇ ਸੰਬੰਧਿਤ SHO ਤੇ SSP ਤੇ ਕਾਰਵਾਈ, ਉਹ ਕਿੱਥੇ ਹੈ? ਇਸ ਤਾਂ ਅੱਜ ਕੂਕਾਂ ਮਾਰਦੇ ਆ, 700-800 ਬੰਦਾ ਬੈਠਾ ਵੀ ਸਾਡੇ ਬੰਦੇ ਭਾਈ ਮਾੜੀ ਸ਼ਰਾਬ ਕਾਰਨ, ਮਾੜੇ ਨਸ਼ੇ ਕਾਰਨ ਮਰੇ ਨੇ, ਕਰੋ ਕਾਰਵਾਈ।
ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ 11 ਮੌਤਾਂ ਹੋਣੀਆਂ, ਸੱਤਾ ਧਿਰ ਦੇ ਵੱਲੋਂ ਚੁੱਪ ਵੱਟਣੀ, ਸੱਤਾ ਦੇ ਮੰਤਰੀਆਂ ਦੇ ਵੱਲੋਂ ਚੁੱਪ ਵੱਟਣੀ, ਮੁੱਖ ਮੰਤਰੀ ਦੇ ਵੱਲੋਂ ਚੁੱਪ ਵੱਟਣੀ, MLA ਦੇ ਵੱਲੋਂ ਚੁੱਪ ਵੱਟਣੀ ਵੱਡੇ ਸਵਾਲ ਖੜ੍ਹੇ ਕਰਦਾ ਹੈ। ਐਡਵੋਕੇਟ ਸਾਹਿਬ ਸਾਡੇ ਨਾਲ ਹੋਣਗੇ, ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ, ਕਿਵੇਂ ਦੇਖਦੇ ਹੋ ਕਿ ਰਾਜਧਾਨੀ ਕਿਹਾ ਜਾਂਦਾ ਸੰਗਰੂਰ ਨੂੰ ਆਮ ਆਦਮੀ ਪਾਰਟੀ ਦੀ, ਰਾਜਧਾਨੀ ਦੇ ਵਿੱਚ ਤਕਰੀਬਨ 11 ਮੌਤਾਂ ਜਿਹੜੀਆਂ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ ਹੋ ਗਈਆਂ, ਪਰ ਸੱਤਾ ਧਿਰ ਹਾਲੇ ਤੱਕ ਚੁੱਪ ਹੈ?
ਪਹਿਲੀ ਗੱਲ ਤਾਂ ਮੈਂ ਤੁਹਾਡਾ ਅੰਕੜਾ ਦਰੁਸਤ ਕਰਦਾ, 11 ਤੋਂ ਵੱਧ ਕੇ ਹੋ ਗਈਆਂ ਮੌਤਾਂ ਤੇ ਲਗਭਗ 14 ਤੋਂ 15 ਜਾਣੇ ਰਜਿੰਦਰਾ ਹਸਪੀਟਲ 'ਚ ਭਰਤੀ ਪਏ ਨੇ। ਜਿਹੜੇ ਡਾਕਟਰਸ ਨਾਲ ਸਾਡੀ ਗੱਲ ਹੋਈ ਹੈ, ਉਹਨਾਂ ਦਾ ਵਰਸ਼ਨ ਇਹ ਹੈ ਵੀ ਪਹਿਲਾਂ ਇਹ 'ਚ ਨਿਗਾਹ ਜਾਂਦੀ ਹੈ, ਪਹਿਲਾਂ ਨਿਗਾਹ ਜਾਂਦੀ ਹੈ, ਫਿਰ ਖੂਨ ਦੀਆਂ ਉਲਟੀਆਂ ਆਉਂਦੀਆਂ ਨੇ, ਫਿਰ ਬੰਦਾ ਪੂਰਾ ਹੁੰਦਾ ਹੈ। ਬਹੁਤ ਸਾਰੇ ਜਾਣਿਆਂ ਦੀ ਨਿਗਾਹ ਜਾ ਚੁੱਕੀ ਹੈ। ਅੱਧੇ ਘੰਟੇ ਪਹਿਲਾਂ ਦੀ ਮੈਂ ਗੱਲ ਕਰਦਾ, ਹੁਣ ਮੈਂ ਰੀਸੈਂਟਲੀ ਹਲੇ ਉਹਨਾਂ ਦਾ ਫੀਡਬੈਕ ਲਿਆ ਨਹੀਂ। ਇਹ ਕਹਾਣੀ ਹੋਈ ਪਈ ਹੈ ਸਾਡੇ ਸੰਗਰੂਰ ਜ਼ਿਲ੍ਹੇ ਦੀ, ਜਿਹੜਾ ਰਾਜਧਾਨੀ, ਜਿਹੜਾ ਗੜ੍ਹ ਆਮ ਆਦਮੀ ਪਾਰਟੀ ਦਾ ਕਿਹਾ ਜਾਂਦਾ ਸੀ। ਇਹ ਗੱਲ ਇਕੱਲੀ ਗੁੱਜਰਾਂ ਤੋਂ ਸ਼ੁਰੂ ਨਹੀਂ ਹੁੰਦੀ, ਜਿੱਥੋਂ ਦੇ ਵਿੱਤ ਮੰਤਰੀ, ਜਿੱਥੋਂ ਐਕਸਾਈਜ਼ ਮਿਨਿਸਟਰ ਹਰਪਾਲ ਸਿੰਘ ਚੀਮਾ ਨੇ, ਇਹ ਕਹਾਣੀ ਉੱਥੋਂ ਸ਼ੁਰੂ ਹੁੰਦੀ ਹੁੰਦੀ ਸੁਨਾਮ ਵੱਲ ਤੁਰਦੀ ਹੈ। ਸੁਨਾਮ 'ਚ ਵੀ ਹੁਣ ਰੀਸੈਂਟਲੀ 3 ਮੌਤਾਂ ਹੋਈਆਂ ਨੇ, 2 ਬੰਦੇ ਬਿਮਾਰ ਨੇ। ਉੱਥੇ ਹੈਗੇ ਸਾਡੇ ਅਮਨ ਅਰੋੜਾ ਜੀ ਜਿਹੜੇ ਕੈਬਨਿਟ ਮਿਨਿਸਟਰ ਨੇ। ਉਹ ਤੋਂ ਵੱਲ ਪ੍ਰਭਾਵ ਚੱਲਦਾ ਸੰਗਰੂਰ ਵੱਲ, ਜਿੱਥੋਂ ਦਾ ਮੇਨ ਗੜ੍ਹ ਕਿਹਾ ਜਾਂਦਾ, ਜਿਹੜੀ ਅਸੀਂ CM city announce ਕੀਤੀ ਹੋਈ ਹੈ ਅੱਜ ਦੀ ਘੜੀ 'ਚ, ਕਿਉਂਕਿ ਮੁੱਖ ਮੰਤਰੀ ਹਲਕਾ ਧੂਰੀ ਤੋਂ ਵਿਧਾਇਕ ਨੇ ਤੇ ਇੱਥੇ ਉਹਨਾਂ ਦੀ ਕੋਠੀ ਵੀ ਹੈ, ਜੋ ਧਰਨੇ ਪ੍ਰਦਰਸ਼ਨ ਹੁੰਦੇ ਨੇ ਸਾਡੇ ਸੰਗਰੂਰ ਹੁੰਦੇ ਨੇ। ਸੋ ਅੱਜ ਦੇ ਹਾਲਾਤ ਇਹ ਨੇ। ਦੂਜੀ ਗੱਲ ਜਿਹੜੀ ਤੁਸੀਂ ਕਹੀ ਚੁੱਪ ਕੀਤੀ ਹੋਈ ਹੈ, ਉਹਨਾਂ ਨੇ ਚੁੱਪ ਵੱਟੀ, ਉਹਨਾਂ ਨੇ ਚੁੱਪ ਬਿਲਕੁਲ ਨਹੀਂ ਵੱਟੀ। ਉਹਨਾਂ ਨੇ ਕੱਲ੍ਹ ਮੈਂ ਦੇਖਿਆ ਸੀਗਾ ਸਾਡੇ ਭਗਵੰਤ ਸਿੰਘ ਮਾਨ ਨੂੰ ਕਿ ਉਹਨਾਂ ਉਹ ਗਾਣੇ ਗਾ ਰਹੇ ਨੇ।
ਉਹ ਗੱਡੀ 'ਚ ਗਾਣੇ ਗਾ ਰਹੇ ਨੇ। ਦੂਜਾ ਕੈਬਨਿਟ ਮਿਨਿਸਟਰ ਮੀਤ ਹੇਅਰ, ਜਿਹੜਾ ਇੱਥੋਂ ਉਮੀਦਵਾਰ ਹੈ ਲੋਕ ਸਭਾ ਦਾ, ਤੇ ਉਹ ਕਹਿੰਦਾ ਜੱਟ ਫੇਰ ਹੈ ਤਿਆਰ ਖੁੱਤੀ ਪਾਉਣ ਨੂੰ। ਦੇਖੋ, ਇਹ ਹਾਲਾਤ ਹੋਏ ਪਏ ਨੇ ਸਾਡੀ ਮਿਨਿਸਟਰੀ ਦੇ, ਉਮੀਦਵਾਰਾਂ ਦੇ, ਸਾਡੀ ਸਰਕਾਰ ਦੇ, ਵੀ ਇੱਕ ਪਾਸੇ ਤਾਂ ਸੱਥਰ ਬੈਠੇ ਨੇ, ਸੱਥਰ ਵਿਛਾਏ ਹੋਏ ਨੇ, ਕਿੱਥੇ ਤੁਸੀਂ ਉਹਨਾਂ ਨਾਲ ਆ ਕੇ ਮੋਢਾ ਦੇਣਾ ਵੀ ਭਾਈ ਤੁਹਾਡੇ ਨਾਲ ਬਹੁਤ ਦੁੱਖ ਹੋਇਆ, ਜਿਹੜੀ ਤੁਸੀਂ ਜਾਂਚ ਦੀ ਗੱਲ ਕਰਦੇ ਹੋ ਅਸੀਂ ਜਾਂਚ ਕਰਾਵਾਂਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਕਿੱਥੇ ਕਹਿੰਦੇ ਨੇ ਵੀ ਤੁਸੀਂ ਚੰਡੀਗੜ੍ਹ ਲੈ ਕੇ ਆਓ ਜੀ ਪਰਿਵਾਰ ਨੂੰ, ਪੁਲਿਸ ਅਧਿਕਾਰੀਆਂ ਨੂੰ ਕਹਿੰਦੇ ਨੇ ਵੀ ਚੰਡੀਗੜ੍ਹ ਲੈ ਕੇ ਆਇਓ। ਸੋ ਅੱਜ ਅਸੀਂ ਲਕੀਰ ਕੱਢਣ ਲੱਗੇ ਹਾਂ ਸੰਗਰੂਰ ਵਾਲੇ ਇਹ ਸੰਘਰਸ਼ ਚੋਂ, ਜਿੰਨੇ ਪੀੜਤ ਪਰਿਵਾਰ ਨੇ, ਜਿੰਨੇ ਲੋਕ ਇੱਥੇ ਇਕੱਠੇ ਹੋਏ ਨੇ, ਸਮਾਜ ਸੇਵੀ ਨੇ, ਚਾਹੇ ਦੀ ਕੋਈ ਰਾਜਸੀ ਜਥੇਬੰਦੀਆਂ ਵੀ ਨੇ, ਧਾਰਮਿਕ ਜਥੇਬੰਦੀਆਂ ਨੇ, ਵੀ ਇਹ ਲਕੀਰ ਵੱਡੀ ਕਰਕੇ ਪਹਿਲੀ ਗੱਲ ਤਾਂ ਇਹ ਅਸੀਂ ਇਹਨਾਂ ਨੂੰ ਚੰਡੀਗੜ੍ਹ ਤੋਂ ਪਿੰਡ ਲਿਆਉਣਾ। ਜਿਹੜੀ ਇਹ ਗੱਲ ਕਰਦੇ ਸੀ ਨਾ ਵੀ ਸੱਥਾਂ ਚੋਂ ਸਰਕਾਰ ਸ਼ੁਰੂ ਹੁੰਦੀ ਹੈ, ਉਹ ਸੱਥਾਂ ਹੁਣ ਦਿਖਾਉਣੀਆਂ ਨੇ ਅਸੀਂ ਇਹਨਾਂ ਨੂੰ, ਕਿਉਂਕਿ ਵੋਟ ਤਾਂ ਇਹਨਾਂ ਨੇ ਸੱਥਾਂ ਤੋਂ ਮੰਗਣੀ ਹੈ ਨਾ, ਚੰਡੀਗੜ੍ਹ ਦੇ ਲੋਕਾਂ ਲਈ ਤਾਂ ਪਾਉਣੀ ਨਹੀਂ। ਜਿਹੜੇ ਇਹ ਲੋਕ ਕਹਿੰਦੇ ਨੇ ਨਾ ਵੀ ਚੰਡੀਗੜ੍ਹ ਲੈ ਕੇ ਆਓ ਪਰਿਵਾਰ ਨੂੰ, ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਸਾਡੀ ਪਹਿਲੀ ਮੰਗ ਜਿਹੜੀ ਟੀਮ ਬਣੀ ਹੋਈ ਹੈ ਉਹਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਸੇਖੋਂ ਸਾਬਕਾ ਡੀਐਸਪੀ ਸਾਹਿਬ, ਤਰਸੇਮ ਸਿੰਘ ਜੋਧਾ ਜੀ ਤੇ ਸਾਰੇ ਜਿਹੜੇ ਲੋਕਲ ਲੀਡਰਸ ਨੇ, ਸਾਡੇ ਸਮਾਜ ਸੇਵੀ ਨੇ, ਉਹ ਉਹਦੇ ਵਿੱਚ ਸ਼ਾਮਲ ਨੇ। ਅਸੀਂ ਪਹਿਲੀ ਮੰਗ ਹੀ ਇਹ ਰੱਖੀ ਹੈ, ਜਿੰਨਾ ਚਿਰ ਜੋ ਮੌਕੇ ਦਾ ਜ਼ਿੰਮੇਵਾਰ ਬੰਦਾ ਹੈ, ਜੋ ਸਾਡਾ ਚੁਣਿਆ ਹੋਇਆ ਐਮਐਲਏ ਦਿੜਬਾ, ਉਹ ਤੋਂ ਬਾਅਦ ਐਮਐਲਏ ਸੁਨਾਮ ਜਿਹੜੇ ਕੈਬਨਿਟ ਮਿਨਿਸਟਰ ਵੀ ਨੇ, ਉਹ ਤੋਂ ਬਾਅਦ ਜਿਹੜਾ ਉਮੀਦਵਾਰ ਹੈ ਕੈਬਨਿਟ ਮਿਨਿਸਟਰ ਹੈ ਮੀਤ ਹੇਅਰ, ਉਹ ਟੇਬਲ ਟਾਕ ਕਰੇ, ਸਾਡੇ ਨਾਲ ਬੈਠੇ ਵੀ ਕਿਹਦੀ ਕੁਤਾਹੀ ਹੈ, ਕਿਹੜੇ ਜ਼ਿੰਮੇਵਾਰ ਨੇ, ਕਿਹਨਾਂ ਨੂੰ ਉਹਨਾਂ ਨੇ ਸਜ਼ਾ ਦੇਣੀ ਹੈ। ਤੇ ਅਗਲੀ ਗੱਲ ਤੇ ਅਸੀਂ ਫੇਰ ਤੋਰਾਂਗੇ ਨਾ, ਕੀ ਜਾਂਚ ਦੇ ਉਹ ਤੋਂ ਬਾਅਦ ਕੀ ਨਿਕਲਦਾ, ਕੀ ਮਾਲੀ ਸਹਾਇਤਾ, ਉਹ ਗੱਲਾਂ ਆ ਗਈਆਂ ਸੈਕੰਡ ਪ੍ਰੈਫਰੈਂਸ ਤੇ। ਪਹਿਲੀ ਪ੍ਰੈਫਰੈਂਸ ਇਹ ਹੈ ਅਸੀਂ ਪੁਲਿਸ ਨਾਲ ਕੋਈ ਕਿਹੜੇ ਟੇਬਲ ਟਾਕ ਨਹੀਂ ਕਰਨੀ, ਅਸੀਂ ਜਿਹੜੇ ਸਾਡੇ ਚੁਣੇ ਹੋਏ ਵਿਧਾਇਕ ਨੇ ਉਹਨਾਂ ਨੂੰ ਮੂਹਰੇ ਬਿਠਾ ਕੇ ਪੁੱਛਣਾ ਵੀ ਭਾਈ ਜਦੋਂ ਸਾਡੇ ਪਰਿਵਾਰਾਂ ਨਾਲ ਇਹ ਬੀਤਦੀ ਸੀ ਤੁਸੀਂ ਕਿੱਥੇ ਸੀ। ਅੱਜ ਤੋਂ 10 ਦਿਨ ਪਹਿਲਾਂ ਇਹੀ ਐਕਸਾਈਜ਼ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਨੇ ਇੱਕ ਬਿਆਨ ਕੀਤਾ, ਅਸੀਂ ਮਾਫੀਆ ਤੇ ਨੱਥ ਪਾ ਲਈ। ਉਹ ਮੈਨੂੰ ਇਹ ਲੱਗਦਾ ਵੀ ਹਲੇ ਉਹ ਸ਼ਾਹੀ ਇਹਨਾਂ ਦੀ ਸੁੱਕੀ ਵੀ ਨਹੀਂ ਹੋਣੀ ਜਦੋਂ ਇਹ ਮੌਤਾਂ ਸ਼ੁਰੂ ਹੋ ਗਈਆਂ। ਸੋ ਨਾ ਸੋਸ਼ਲ ਮੀਡੀਆ ਤੇ, ਨਾ ਇਹਨਾਂ ਨੇ ਜਨਤਕ ਰੂਪ 'ਚ, ਨਾ ਇਹਨਾਂ ਨੇ ਗਰਾਊਂਡ ਤੌਰ 'ਚ ਕੋਈ ਪਰਿਵਾਰ ਨਾਲ ਦੁੱਖ ਜ਼ਾਹਰ ਨਹੀਂ ਕੀਤਾ, ਕੋਈ ਪਰਿਵਾਰ ਨਾਲ ਆ ਕੇ ਉਹਨਾਂ ਦਾ ਹੱਥ ਨਹੀਂ ਫੜਿਆ। ਤੇ ਬੜੇ ਹੀ ਅਫਸੋਸ ਦੀ ਗੱਲ ਹੈ ਉਹ ਪਰਿਵਾਰਾਂ ਨੇ ਜਿਹੜੇ ਪਰਿਵਾਰਾਂ ਦੇ ਜੀਵ ਉਜੜੇ ਨੇ, ਜਿਹੜੇ ਪਰਿਵਾਰਾਂ ਦੇ ਚੁੱਲ੍ਹੇ ਠੰਡੇ ਹੋ ਗਏ, ਕਿਸੇ ਭੈਣ ਦਾ ਭਰਾ ਚਲਾ ਗਿਆ, ਕਿਸੇ ਭੈਣ ਦਾ ਸੁਹਾਗ ਚਲਾ ਗਿਆ, ਕਿਸੇ ਮਾਂ ਦਾ ਪੁੱਤ ਚਲਾ ਗਿਆ, ਉਹਨਾਂ ਨੇ ਕਿੱਥੇ ਤਾਂ ਅੰਤਮ ਰਸਮਾਂ ਦੇਣੀਆਂ ਸੀ, ਸੰਸਕਾਰ ਕਰਨੇ ਸੀ, ਅਰਦਾਸ ਬੇਨਤੀਆਂ ਕਰਨੀਆਂ ਸੀ, ਕਿੱਥੇ ਉਹ ਅਰਥੀਆਂ ਨੂੰ ਘਰੇ ਰੱਖ ਕੇ ਇੱਥੇ ਬੈਠੇ ਨੇ ਤੇ ਆਸ ਦੀ ਮੰਗ 'ਚ ਬੈਠੇ ਨੇ। ਤੇ ਬੜਾ ਨਿਰਾਸ਼ ਅੱਜ ਮੈਂ ਕਹਿ ਸਕਦਾ ਅੱਜ ਹੋਇਆ ਕਿ ਇਹ ਸਾਡਾ ਸੰਵਿਧਾਨ ਡਾਕਟਰ BR Ambedkar ਕੀ ਇਹ ਬਣਾ ਕੇ ਗਏ ਸੀ।
ਐਡਵੋਕੇਟ ਸਾਹਿਬ, ਇੱਕ ਚੀਜ਼ ਹੋਰ ਦੱਸਿਓ ਕਿ ਜਿਹੜੇ ਕਹਿੰਦੇ ਸੀ ਕਿ ਅਸੀਂ ਨਸ਼ਾ ਪੰਜਾਬ ਦੇ ਵਿੱਚੋਂ ਰਹਿਣ ਨਹੀਂ ਦੇਣਾ, ਚੁਟਕੀ ਦੇ ਨਾਲ ਨਸ਼ਾ ਖਤਮ ਹੋ ਸਕਦਾ, ਉਹਨਾਂ ਦੇ ਰਾਜਧਾਨੀ ਦੇ ਵਿੱਚ ਜ਼ਹਿਰੀਲੀ ਸ਼ਰਾਬ ਵਿਕ ਰਹੀ ਹੋਵੇ, ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਨਹੀਂ, ਕਿ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ, ਕਿ ਕੈਬਨਿਟ ਮੰਤਰੀਆਂ ਨੂੰ ਪਤਾ ਨਹੀਂ ਕਿ ਜ਼ਹਿਰੀਲੀ ਸ਼ਰਾਬ ਸਾਡੀ ਨੱਕ ਹੇਠਾਂ ਵਿਕ ਰਹੀ ਹੈ?
ਦੇਖੋ, ਗੱਲ ਇਹ ਹੈ ਵੀ ਜਿਹੜਾ ਨਸ਼ੇ ਤੇ ਕਿੰਨੀਆਂ ਸਰਕਾਰਾਂ ਬਣ ਗਈਆਂ, ਪਿਛਲੀਆਂ ਸਰਕਾਰਾਂ ਨੂੰ ਚੱਕ ਲਿਆ, ਕਿਸੇ ਨੇ ਗੁਟਕਾ ਸਾਹਿਬ ਦੇ ਸਹੁੰ ਹੱਥ ਤੇ ਹੱਥ ਧਰ ਕੇ ਸਹੁੰ ਖਾਧੀ, ਕਿਸੇ ਨੇ ਕਿਹਾ ਮੈਂ ਲੱਕ ਤੋੜ ਦੂੰ, ਕਿਸੇ ਨੇ ਕਿਹਾ 1.5 ਮਹੀਨੇ 'ਚ ਖਤਮ ਕਰ ਦੂੰ। ਕਿੰਨੀਆਂ ਸਰਕਾਰਾਂ ਬਣ ਗਈਆਂ, ਉਸੇ ਤਰ੍ਹਾਂ ਇਹ ਸਰਕਾਰ ਵੀ ਬਣੀ। ਪਰ ਗਰਾਊਂਡ ਤੌਰ ਤੇ ਜਿਹੜੇ ਅਸੀਂ ਅੰਕੜੇ ਕੱਢ ਰਹੇ ਹਾਂ, ਮੇਰਾ ਪਿੰਡ ਨਮੋਲ ਪੈਂਦਾ ਤੇ ਨਾਲ ਦੇ ਸੁਨਾਮ ਦੇ ਆਲੇ ਦੁਆਲੇ ਸਾਡੇ ਸੁਨਾਮ ਇੰਨਾ ਚਿੱਟਾ ਵਿਕਦਾ ਹੈ ਕਿ ਮਾਨਸਾ ਤੋਂ ਮੁੰਡੇ ਲੈਣ ਆਉਂਦੇ ਨੇ। ਮਾਨਸਾ ਦੇ ਮੁੰਡੇ ਮੈਨੂੰ ਕਹਿੰਦੇ ਵੀ ਬਾਈ ਤੁਸੀਂ ਮੂਹਰੇ ਲੱਗੋ। ਅਸੀਂ ਪ੍ਰਸ਼ਾਸਨ ਨੂੰ ਵੀ ਮਿਲੇ ਹਾਂ, ਪ੍ਰਸ਼ਾਸਨ ਨੂੰ ਕਿਹਾ ਵੀ ਇਹ ਸਪੋਰਟਸ ਨੇ ਕਿੱਥੇ ਨਸ਼ਾ ਵੇਚਿਆ ਜਾਂਦਾ ਹੈ, ਪਰ ਅਫਸੋਸ ਦੀ ਗੱਲ ਹੈ ਸਾਡਾ ਪੁਲਿਸ ਹੈ ਕਿੱਥੇ? ਇਹ ਸਵਾਲੀਆ ਨਿਸ਼ਾਨ ਤੁਹਾਡੇ ਰਾਹੀਂ ਮੈਂ ਖੜਾ ਕਰਨ ਲੱਗਿਆ ਪੰਜਾਬ ਦੇ ਲੋਕਾਂ ਨੂੰ। ਸਾਡੀ ਅਫਸਰਸ਼ਾਹੀ ਕਿੱਥੇ ਹੈ? ਸਾਡੀ ਅਫਸਰਸ਼ਾਹੀ ਕਿੱਥੇ ਹੈ? ਉਹ ਮੰਤਰੀਆਂ ਦੀਆਂ ਗੱਡੀਆਂ ਦੀਆਂ ਟਾਕੀਆਂ ਖੋਲ੍ਹਦੀ ਹੈ। ਉਹ ਅਫਸਰਸ਼ਾਹੀ ਜੇ ਕੋਈ ਸਾਡੇ ਸੁਨਾਮ ਦਾ ਇੱਕ MC ਸੀਗਾ ਜਿਹੜਾ ਅਮਰ ਅਰੋੜੇ ਦੇ ਵਿਰੁੱਧ ਨਹੀਂ ਹੈਗਾ ਵੀ ਗਲਤ ਤੌਰ ਤੇ, ਸਹੀ ਤੌਰ ਤੇ ਉਹਨੇ ਆਵਾਜ਼ ਚੱਕੀ ਵੀ ਭਾਈ ਗਲਤ ਹੈ। ਕੋਈ ਉਹਨਾਂ ਨੇ ਵਾਈਸ ਇੱਕ ਪ੍ਰਧਾਨ ਬਣਾਤਾ ਸੀਗਾ ਮਿਊਨਿਸਪਲ ਕਮੇਟੀ ਦਾ, ਉਹਨੇ ਕਿਹਾ ਵੀ ਭਾਈ ਗਲਤ ਹੈ, ਤੁਸੀਂ ਤਾਂ ਪਰਚੀ ਚੋਂ ਜੇਬ ਚੋਂ ਪਰਚੀ ਕੱਢਣ ਲੱਗ ਗਏ। ਉਹ 'ਤੇ 376 ਦਾ ਪਰਚਾ ਕਰਿਆ, ਉਹਨੂੰ ਅੰਦਰ ਕਰਿਆ। ਉਹ ਬੰਦਾ ਅੱਜ ਬਰੀ ਹੋ ਕੇ ਆਇਆ ਹੈ। ਉਹ ਕੁੜੀ ਨੇ ਆ ਕੇ ਕਿਹਾ, ਬਿਆਨ ਦਿੱਤਾ ਜੀ, ਮੈਂ ਔਨ ਸਪੋਰਟ ਗੱਲ ਕਰਨ ਲੱਗਿਆ ਤੁਹਾਡੇ ਚੈਨਲ ਰਾਹੀਂ, ਜੇ ਕੱਲ੍ਹ ਨੂੰ ਕੋਈ ਗੱਲ ਗਲਤ ਹੋਏ ਤਾਂ ਅਮਨ ਅਰੋੜਾ ਮੈਂ ਇੱਕ ਠੋਕ ਕੇ ਖੜਾ, ਮੇਰੇ ਤੇ ਕੇਸ ਦਾਇਰ ਕਰੇ। ਉਹ ਕੁੜੀ ਨੇ ਔਨ ਏਅਰ ਆ ਕੇ ਕਿਹਾ, ਉਹਨੇ ਮੀਡੀਆ ਦੇ ਸਾਹਮਣੇ ਕਿਹਾ ਵੀ ਮੈਨੂੰ DSP ਨੇ ਕਿਹਾ ਵੀ ਤੂੰ ਇਹ 'ਤੇ ਪਰਚਾ ਦੇ, ਅਸੀਂ ਤੇਰੀ ਮਦਦ ਕਰਾਂਗੇ, 11 ਲੱਖ ਰੁਪਈਆ ਅਮਨ ਅਰੋੜੇ ਤੋਂ ਦਵਾਊਂ ਮੈਂ, ਤੁਸੀਂ ਕਹੋ ਮੈਂ ਤੁਹਾਨੂੰ ਬਾਈਟ ਵੀ ਭੇਜ ਦੂੰਗਾ। ਕਹਿਣ ਦਾ ਮਤਲਬ ਇਹ ਹੈ ਸਾਡੀ ਪੁਲਿਸ ਤਾਂ ਇਹਨਾਂ 'ਚ ਰੁੱਝੀ ਹੋਈ ਹੈ, ਜਿਹੜੀ ਕਹਿੰਦੇ ਸੀ ਅਸੀਂ ਨੇ ਸਿਕਿਉਰਿਟੀ ਨਹੀਂ ਲੈਣੀ, ਅਸੀਂ ਗੱਡੀਆਂ ਤੇ ਬੱਤੀਆਂ ਨਹੀਂ ਲਾਉਣੀਆਂ, ਉਹ ਗੱਲਾਂ ਉਲਟ ਕਰਕੇ, ਠੀਕ ਹੈ, ਇਹ ਸਾਰੀ ਜਿੰਨੀ ਫੋਰਸ ਹੈ ਦੇਖੋ ਨਾ ਥਾਣਿਆਂ 'ਚ ਹੈ, ਥਾਣਿਆਂ 'ਚ ਨਫਰੀ ਨਹੀਂ ਹੈਗੀ। ਜੇ ਆਪਾਂ ਕੋਰਟ ਕੰਪਲੈਕਸ 'ਚ ਲਾ ਲਓ, ਕੋਰਟਾਂ 'ਚ ਨਾਇਬ ਕੋਰਟ ਨਹੀਂ ਹੈਗੀ, ਤੇ ਪੁਲਿਸ ਹੈ ਕਿਤੇ? ਪੁਲਿਸ ਤਾਂ ਇਹਨਾਂ ਦੇ ਘਰਾਂ 'ਚ, ਇਹਨਾਂ ਦੀਆਂ ਸੜਕਾਂ ਦੇ ਜਦੋਂ ਇਹਨਾਂ ਨੇ ਲੰਘਣਾ ਹੁੰਦਾ ਸਲੂਟ ਮਾਰਨ ਤੇ ਇਹਨਾਂ ਦੇ ਘਰ ਵਾਲੀਆਂ ਨੂੰ, ਇਹਨਾਂ ਦੀਆਂ ਭੈਣਾਂ ਨੂੰ ਮਹਿਫੂਜ਼ ਕਰਨ ਤੇ ਲੱਗੀ ਹੋਈ ਹੈ। ਤੇ ਅਫਸੋਸ ਦੀ ਗੱਲ ਹੈ ਅੱਜ ਸਾਡੇ ਸੁਨਾਮ 'ਚ ਲਾ ਲਓ, ਸੰਗਰੂਰ 'ਚ ਲਾ ਲਓ, ਮਾਵਾਂ ਦੇ ਕੰਨ ਪੱਟੇ ਜਾ ਰਹੇ ਨੇ, ਕੋਈ ਬਾਲੀ ਖਿੱਚ ਕੇ ਲੈ ਗਿਆ, ਕੋਈ ਚੈਨ ਪੱਟ ਕੇ ਲੈ ਗਿਆ। ਜੇ ਸਾਡਾ ਕੋਈ ਦੁਕਾਨਦਾਰ ਵੀਰ ਆਪਣੀ ਦੁਕਾਨ ਵਧਾਉਂਦਾ 8 ਵਜੇ ਤੋਂ ਬਾਅਦ, ਉਹ ਸ਼ਟਰ ਫੜ ਕੇ ਉਹਦੇ ਚਾਕੂ ਮਾਰਿਆ ਜਾਂਦਾ, ਉਹਦਾ ਗੱਲਾ ਲੁੱਟਿਆ ਜਾਂਦਾ। ਇਹ ਅਹਿਸਾਸ ਹੋਇਆ ਪਿਆ ਕਿ ਕਈ ਲੋਕ ਤਾਂ ਇਹ ਮਤਲਬ ਇਹ ਕਹਿ ਸਕਦੇ ਵੀ ਇਹੋ ਜਿਹਾ ਸਮਾਂ ਪਿਆ, ਕਈ ਲੋਕ ਤਾਂ ਇਹ ਕਹਿਣ ਲੱਗੇ ਜੀ ਤੁਸੀਂ ਨਸ਼ਾ ਖੁੱਲ੍ਹਾ ਕਰ ਦਿਓ, ਜੇ ਖੁੱਲ੍ਹਾ ਕਰ ਦੋਗੇ ਸਸਤਾ ਹੋ ਜਾਊਗਾ, ਸਸਤਾ ਹੋ ਜਾਊਗਾ ਤੇ ਕਮ ਸੇ ਕਮ ਸਾਡੀਆਂ ਮਾਵਾਂ ਭੈਣਾਂ ਦੀਆਂ ਜਿਹੜੀਆਂ ਜਾਨਾਂ ਨੇ, ਜਿਹੜੀ ਕੋਈ ਚੈਨ ਖਿੱਚਦਾ ਤੇ ਉਹ ਡਿੱਗ ਗਈ, ਉਹਦਾ ਮਣਕਾ ਟੁੱਟ ਗਿਆ, ਉਹ ਮਰ ਗਿਆ, ਉਹ ਤਾਂ ਬਚ ਰਹਿਣਗੀਆਂ।
ਤੁਸੀਂ ਕਹਿੰਦੇ ਹੋ ਕਿ ਲੁੱਟਾਂ ਖੋਹਾਂ ਆਮ ਚੱਲ ਰਹੀਆਂ, ਪਰ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਪੰਜਾਬ ਖੁਸ਼ਹਾਲ ਹੀ ਬਹੁਤ ਆ।
ਦੇਖੋ, ਉਹ ਤਾਂ ਨੱਚਦਾ ਪੰਜਾਬ ਵੀ ਕਹਿੰਦੇ ਨੇ, ਨੱਚਦੇ ਪੰਜਾਬ ਦੀ ਤਸਵੀਰ ਤੁਸੀਂ ਬਾਹਰ ਉਜਾਗਰ ਕਰਦੇ ਹੋ, ਉਹ ਤਾਂ ਹੱਸਦਾ ਪੰਜਾਬ ਵੀ ਕਹਿੰਦੇ ਨੇ, ਉਹ ਤਾਂ ਖੁਸ਼ਹਾਲ ਵੀ ਕਹਿੰਦੇ ਨੇ। ਦੇਖੋ, ਇਹ ਸਲੋਗਨ ਨੇ, ਸਲੋਗਨ ਕੁਛ ਮਰਜ਼ੀ ਦੇ ਲਓ, ਪਿਛਲੀਆਂ ਸਰਕਾਰਾਂ ਨੇ ਵੀ ਸਲੋਗਨ ਦਿੱਤੇ, ਪਰ ਜਿਹੜੇ ਇਹਨਾਂ ਦੇ ਸਲੋਗਨ ਸੀਗੇ ਉਹਨਾਂ ਦਾ ਬਹੁਤ ਜ਼ਿਆਦਾ ਫਰਕ ਹੈ।
ਜ਼ਮੀਨ ਆਸਮਾਨ ਦਾ ਫਰਕ ਹੈ। ਤੇ ਇਹ ਸਲੋਗਨ ਲੋਕਾਂ ਨੇ ਜਿਹੜੇ ਫੇਲ ਸਾਬਤ ਕਰਤੇ, ਤੇ ਉਹ ਫੇਲ ਸਾਬਤ ਕਰਨ ਲਈ ਜਿਸ ਤਰ੍ਹਾਂ ਸੰਗਰੂਰ ਦੇ ਲੋਕਾਂ ਨੇ ਕੱਲਾ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਨੂੰ ਜਿਤਾਉਂਦੇ ਰਹੇ ਆ, ਉਸੇ ਤਰ੍ਹਾਂ ਸੰਗਰੂਰ ਦੇ ਲੋਕਾਂ ਨੇ ਹੀ ਇਹਨਾਂ ਦਾ ਜਿਹੜਾ ਉਮੀਦਵਾਰ ਸੀ ਥੱਲੇ ਲਾ ਕੇ ਅਸੀਂ 2 ਸਾਲਾਂ ਲਈ ਬੰਦਾ ਐਮਪੀ ਹੋਰ ਬਣਾਇਆ। ਉਸੇ ਤਰ੍ਹਾਂ ਸੰਗਰੂਰ ਦੇ ਲੋਕ ਹੀ ਪਹਿਲ ਕਦਮ ਕਰਦੇ ਨੇ। ਜਿਹੜਾ ਸੰਘਰਸ਼ ਹੁੰਦਾ ਸਾਨੂੰ ਬਾਬੇ ਨਾਨਕ ਦਾ, ਸਾਨੂੰ ਗੁਰੂ ਪੀਰਾਂ ਦਾ, ਇਹ ਧਰਤੀ ਨੂੰ, ਇਹ ਲੋਕਾਂ ਨੂੰ, ਜਜ਼ਬੇ ਨੂੰ ਸਲਾਮ ਮੈਂ ਕਰਦਾ। ਹਮੇਸ਼ਾ ਜਦੋਂ ਇਤਿਹਾਸ ਰਚਿਆ ਗਿਆ, ਕੋਈ ਲਕੀਰਾਂ ਵੱਡੀਆਂ ਕੀਤੀਆਂ ਤੇ ਸੰਗਰੂਰ ਦੇ ਲੋਕਾਂ ਨੇ ਕਰੀਆਂ ਨੇ। ਇਹੀ 1.5 ਮਹੀਨੇ ਬਾਅਦ ਇੱਕ ਨਵਾਂ ਇਤਿਹਾਸ ਅਸੀਂ ਬਣਾ ਕੇ ਤੁਹਾਡੇ ਝੋਲੀ ਪਾਵਾਂਗੇ ਤੇ ਚਾਨਣ ਕਰਾਂਗੇ ਪੰਜਾਬ ਦੇ ਲੋਕਾਂ ਨੂੰ। ਹਾਂ, ਅਸੀਂ ਪਿਛਲੀਆਂ ਪਾਰਟੀਆਂ ਤੋਂ ਅੱਕ ਕੇ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ, ਪਰ ਹੁਣ ਇਹ ਗੱਲ ਨਹੀਂ ਹੈਗੀ ਸੰਗਰੂਰ ਦੇ ਲੋਕ ਵੀ ਹੁਣ ਇਹਨਾਂ ਤੋਂ ਅੱਕ ਕੇ ਪਿੱਛੇ ਚਲੇ ਜਾਣਗੇ। ਬੈਕ ਗੇਅਰ ਸੰਗਰੂਰ ਕਿਤੇ ਪਾਉਣ ਦਾ ਆਦੀ ਨਹੀਂ, ਨਾ ਅਸੀਂ ਬੈਕ ਗੇਅਰ ਅੱਜ ਪਾਇਆ ਨਾ ਨਾ ਪਾਈਏ। ਅਸੀਂ ਆਉਣ ਵਾਲਾ ਨਵਾਂ ਚਾਨਣ ਕ੍ਰੀਏਟ ਕਰਾਂਗੇ, ਇੱਕ ਨਵਾਂ ਪਲੇਟਫਾਰਮ ਖੇਤਰੀ ਪਾਰਟੀ ਦੀ ਅਸੀਂ ਹਾਕਾਂ ਮਾਰਦੇ, ਖੇਤਰੀ ਪਾਰਟੀ ਪੰਜਾਬ ਲਈ ਖੜੀ ਹੋਵੇ, ਜਿਹਦੀ ਪਹਿਲ ਕਦਮੀ ਸੰਗਰੂਰ ਕਰੂਗਾ।
ਇੱਕ ਗੱਲ ਹੋਰ ਆ, ਈਡੀ ਦੇ ਵੱਲੋਂ ਗ੍ਰਿਫਤਾਰੀ ਹੋਈ ਅਰਵਿੰਦ Kejriwal ਹੋਰਾਂ ਦੀ, ਤਾਂ ਸਾਰੇ ਐਮਐਲਏ ਮੰਤਰੀ ਨੇ ਜਿਹੜੇ ਉਹ ਦਿੱਲੀ ਵੱਲ ਪਹੁੰਚ ਗਏ। ਕੀ ਗੱਲ, ਦਿੱਲੀ ਨੇੜੇ ਹੋ ਗਿਆ ਤੇ ਆਹ ਪਿੰਡ ਜਿਹੜੇ ਨੇ ਇਹ ਦੂਰ ਹੋ ਗਏ?
ਇਹ ਅਫਸੋਸ ਦੀ ਗੱਲ ਤਾਂ ਇੱਥੇ ਹੀ ਆ ਨਾ ਜੀ। ਦੇਖੋ, ਪਹਿਲਾਂ ਤਾਂ ਉਹਨਾਂ ਨੇ ਕੋਈ ਦੁੱਖ ਸਾਂਝਾ ਨਹੀਂ ਕੀਤਾ ਆਪਦੇ ਕਿਸੇ ਵੀ ਪਲੇਟਫਾਰਮ ਤੋਂ, ਵੱਡੀ ਗੱਲ। ਉਹ ਤੋਂ ਬਾਅਦ ਇੱਕ ਉਹ ਮਿਸਟਰ Kejriwal ਜਿਹਨਾਂ ਦਾ ਇਹਨਾਂ ਦਾ ਹੈੱਡ ਹੈ, ਠੀਕ ਹੈ, ਉਹ ਉਹਨੂੰ ਈਡੀ ਫੜ ਕੇ ਲੈ ਜਾਂਦੀ ਹੈ, ਉਹ ਵੀ ਕਰਪਸ਼ਨ ਦੇ ਚਾਰਜਿਸ 'ਚ। ਉੱਥੇ ਸਾਰੀ ਕੈਬਨਿਟ ਚੱਕ ਕੇ ਜਾਂਦੀ ਹੈ, ਮੁਰਦਾਬਾਦ ਮੁਰਦਾਬਾਦ ਕਰਦੀ ਜਾਂਦੀ ਹੈ। ਕੀ ਗੱਲ, ਇਹਨਾਂ ਨੂੰ ਆਪਦੇ ਵੋਟਰ ਜਿਨ੍ਹਾਂ ਨੇ ਇਹਨਾਂ ਨੂੰ ਜਿਤਾ ਕੇ ਸਦਨ ਦੀਆਂ ਪੌੜੀਆਂ ਜਿਤਾਇਆ, ਉੱਥੇ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਸਾਡੇ ਨੁਮਾਇੰਦੇ ਹੋ, ਸਾਡੇ ਦੁੱਖ ਸੁੱਖ ਦੇ ਤੁਸੀਂ ਸਾਂਝੇ ਹੋ, ਠੀਕ ਹੈ। ਉਹ ਇਹ ਭੁੱਲ ਕੇ ਮਿਸਟਰ Kejriwal ਜਿਹੜਾ ਜਿਉਂਦਾ ਜਾਗਦਾ ਫਿਲਹਾਲ ਤਾਂ, ਠੀਕ ਹੈ ਜੀ, ਚ ਜਾਨ ਵੀ ਹੈ, ਠੀਕ ਹੈ, ਉਹਨੂੰ ਪਹਿਲ ਕਦਮੀ ਦਿੰਦੇ ਹੋਏ ਤੇ ਜਿਹੜੇ ਬੰਦੇ ਸਵਾਦ ਛੱਡ ਗਏ ਦੁਨੀਆ ਤੋਂ, ਇਹ ਫਾਨੀ ਸੰਸਾਰ ਤੋਂ ਹਮੇਸ਼ਾ ਲਈ ਅਲਵਿਦਾ ਕਹਿ ਗਏ, ਤੇ ਉਹ ਪਰਿਵਾਰਾਂ ਨਾਲ ਉਹਨਾਂ ਦਾ ਮੋਢਾ ਵੀ ਨਹੀਂ ਲਾਇਆ। ਇਹ ਬੜਾ ਇਹ ਸੋਚਣ ਵਾਲੀ ਗੱਲ ਹੈ ਤੇ ਲੋਕ ਸੋਚ ਵੀ ਨੇ। ਇਹ ਗੱਲ ਨਹੀਂ ਹੈਗੀ ਵੀ ਅਸੀਂ ਦੇਖ ਕੇ ਨਜ਼ਰਅੰਦਾਜ਼ ਕਰਦੇ ਹਾਂ ਜਾਂ ਅਸੀਂ ਭੁੱਲ ਜਾਵਾਂਗੇ। ਸਾਡੇ ਮਨਾਂ 'ਚ ਠੁੰਗੇ ਹੋਏ ਚੀਜ਼ਾਂ ਨੇ, ਸੋ ਇਹ ਅਸੀਂ ਇਹਨਾਂ ਨੂੰ ਦਿਖਾਵਾਂਗੇ। ਮੇਰੇ ਨਾਲ ਮੇਰੇ ਪਿੰਡ ਨਮੋਲ ਦੀਆਂ 3 ਬੀਬੀਆਂ ਆਈਆਂ ਨੇ ਅੱਜ ਤੋਂ 11 ਮਹੀਨੇ ਪਹਿਲਾਂ। ਹੁਣ ਤਾਂ ਇਹ ਕਹਿੰਦੇ ਜੀ ਸਾਡੇ ਤਾਂ ਕੋਡ ਆਫ ਕੰਡਕਟ ਲੱਗਿਆ, ਪ੍ਰਸ਼ਾਸਨ ਰਾਹੀਂ ਕਹਿ ਰਹੇ ਨੇ, ਆਪ ਤਾਂ ਸਾਹਮਣੇ ਆਈ ਨਹੀਂ ਵੀ ਸਾਡੇ ਕੋਡ ਆਫ ਕੰਡਕਟ ਲੱਗੇ ਜੀ, ਅਸੀਂ ਪੈਸੇ ਕਿੱਥੋਂ ਦੇ ਦਈਏ। 11 ਮਹੀਨੇ ਪਹਿਲਾਂ ਜਦੋਂ ਕੋਈ ਕੋਡ ਨਹੀਂ ਸੀਗਾ, ਅਮਨ ਅਰੋੜਾ ਕਹਿ ਕੇ ਆਇਆ ਸੀ, ਉਹ ਪਰਿਵਾਰ ਵੀ ਇਹੀ ਪੀੜਤ ਹੈ। ਕੋਈ ਸਪਰਿਟ ਲਿਆ ਕੇ ਵੇਚਦਾ ਸੀਗਾ, ਉਹ ਸਪਰਿਟ ਦੀ ਮਾਤਰਾ ਜ਼ਿਆਦਾ ਹੋ ਗਈ ਤੇ ਉਹ ਬੰਦੇ 3 ਜਾਣੇ ਮਰ ਗਏ। ਤੇ ਉਹ ਬੰਦਿਆਂ ਨੂੰ ਅਮਨ ਅਰੋੜਾ ਕਹਿ ਕੇ ਆਇਆ ਸੀਗਾ ਵੀ ਤੁਹਾਡੇ ਪਰਿਵਾਰ ਦੀ ਯੋਗਤਾ ਦੇ ਹਿਸਾਬ ਨਾਲ ਇੱਕ ਬੰਦੇ ਨੂੰ, ਮੈਂਬਰ ਨੂੰ ਮੈਂ ਨੌਕਰੀ ਦਊਂ। ਉਹ ਬੰਦੇ ਆ ਕੇ ਅੱਜ ਆਹ ਮੰਚ ਤੋਂ ਖੜੇ ਹੋ ਕੇ ਬੀਬੀਆਂ ਨੇ ਕਿਹਾ ਵੀ ਭਾਈ ਸਾਨੂੰ ਅੱਜ ਤੱਕ 1 ਰੁਪਿਆ ਨਹੀਂ ਮਿਲਿਆ, ਨਾ ਸਾਡੇ ਪਰਿਵਾਰ ਦੀ ਯੋਗਤਾ ਦੇ ਅਨੁਸਾਰ ਕੋਈ ਨੌਕਰੀ ਮਿਲੀ ਹੈ। ਸਗੋਂ ਦੀ ਅਸੀਂ ਤਾਂ ਡਿਪਾਰਟਮੈਂਟਸ ਤੇ ਧੱਕੇ ਖਾਂਦੇ ਹਾਂ, ਕਿਤੇ ਪਟਵਾਰੀ ਕੋਲੇ ਭੇਜ ਦਿੰਦੇ ਨੇ, ਉਹ ਤਹਿਸੀਲਦਾਰ ਕੋਲੇ ਭੇਜਦਾ, ਤੁਹਾਡੇ ਕੋਲੇ ਆਧਾਰ ਕਾਰਡ ਨਹੀਂ, ਤੁਹਾਡੇ ਕੋਲੇ ਆਹ ਸਰਟੀਫਿਕੇਟ ਨਹੀਂ, ਤੁਹਾਡੇ ਕੋਲੇ ਆਹ ਨਹੀਂ। ਉਹ ਕਹਿੰਦੇ, ਬੀਬੀ ਕਹਿੰਦੀ ਅਸੀਂ ਹੱਥ ਬੰਨ੍ਹਦੇ, ਇੱਕ ਤਾਂ ਮਰ ਗਿਆ, ਬਾਕੀ ਅਸੀਂ ਬਚਾ ਲਈਏ। ਪਰ ਅੱਜ ਉਹ ਆ ਕੇ ਇੱਥੇ ਖੜ੍ਹੀਆਂ ਨੇ ਵੀ ਅਸੀਂ ਇਹ ਜਿਹੜੇ ਪਰਿਵਾਰ ਨੇ, ਕਿਉਂਕਿ ਕਾਜ਼ ਆਫ ਐਕਸ਼ਨ ਸੇਮ ਹੈ, ਉਹ ਵੀ ਜਿਹੜੀ ਡੈਥ ਹੋਈ ਹੈ ਮਾੜੀ ਜਿਹੜੀ ਸ਼ਰਾਬ ਸੀਗੀ, ਨਜਾਇਜ਼ ਤੌਰ ਤੇ ਸ਼ਰਾਬ ਦੀ ਵਿਕਰੀ ਹੁੰਦੀ ਸੀ, ਉਹਦੇ ਕਾਰਨ ਇਹ ਵੀ ਇਹੀ ਸੀਗਾ। ਉਹਨਾਂ ਨੇ ਆ ਕੇ ਕਿਹਾ ਸੀ ਇਹ ਬੀਬੀਆਂ ਨਾਲ ਖੜ੍ਹਿਆ, ਹੁਣ ਇਹਨਾਂ ਦੀ ਲੜਾਈ ਨਹੀਂ, ਸਾਡੀ ਵੀ ਲੜਾਈ ਹੈ। ਇਹੀ ਪੰਜਾਬੀਆਂ 'ਚ ਖਾਸ ਕਰਕੇ ਸੰਗਰੂਰ ਵਾਲੇ 'ਚ ਇਹੀ ਖਾਸੀਅਤ ਹੈ।
ਆਖਰੀ ਸਵਾਲ ਹੈ, ਤੁਸੀਂ ਇੱਕ ਗੱਲ ਕਹੀ ਆ ਕਿ ਅਸੀਂ ਸੱਥਾਂ ਤੋਂ ਸਰਕਾਰ ਹੁਣ ਚਲਾਵਾਂਗੇ, ਕੀ ਗੱਲ ਹਾਲੇ ਤੱਕ ਨਹੀਂ ਲੱਗਦਾ ਕਿ ਸਰਕਾਰ ਸੱਥਾਂ ਤੋਂ ਜਾਂ ਆਮ ਘਰਾਂ ਤੋਂ ਚੱਲ ਰਹੀ ਹੈ, ਜਿਵੇਂ ਆਖਦੇ ਹੁੰਦੇ ਸੀ?
ਨਹੀਂ, ਬਹੁਤ ਸਾਰੇ ਬਿਆਨ ਆਏ ਨੇ, ਮੈਂ ਤਾਂ ਬਹੁਤ ਸਾਰੇ ਬਿਆਨਾਂ ਦੀ ਗੱਲ ਕਰਦਾ, ਉਹ 'ਚੋਂ ਇੱਕ ਛੋਟਾ ਜਿਹਾ ਬਿਆਨ ਇਹ ਹੈ। ਇਹਨਾਂ ਨੇ ਤਾਂ ਇਹ ਵੀ ਕਿਹਾ ਸੀਗਾ ਵੀ ਜੇ ਕੋਈ ਨਸ਼ੇ ਦੇ ਨਾਲ ਕਿਸੇ ਦਾ ਪੁੱਤ ਮਰਦਾ, ਉਹਦੇ ਸੰਬੰਧਿਤ SHO ਤੇ SSP ਤੇ ਕਾਰਵਾਈ, ਉਹ ਕਿੱਥੇ ਹੈ? ਇਸ ਤਾਂ ਅੱਜ ਕੂਕਾਂ ਮਾਰਦੇ ਆ, 700-800 ਬੰਦਾ ਬੈਠਾ ਵੀ ਸਾਡੇ ਬੰਦੇ ਭਾਈ ਮਾੜੀ ਸ਼ਰਾਬ ਕਾਰਨ, ਮਾੜੇ ਨਸ਼ੇ ਕਾਰਨ ਮਰੇ ਨੇ, ਕਰੋ ਕਾਰਵਾਈ। ਸਗੋਂ ਦੀ ਉਹੀ ਬੰਦੇ ਉਹ ਸੰਬੰਧਿਤ SHO ਤੇ DSP ਸਿੱਟ ਚ ਪਾਤੇ। ਉਹ ਅਸੀਂ ਕਿੱਥੋਂ ਇਨਸਾਫ ਭਾਲਦੇ ਆ ਭਲੇ ਲੋਕੋ? ਗੱਲ ਤਾਂ ਇਹ ਹੈ। ਦੂਜੀ ਗੱਲ ਜਿਹੜੀ ਤੁਸੀਂ ਸੱਥਾਂ ਲਈ ਕਰੀ, ਸੱਥਾਂ 'ਚ ਇਹ ਪਰਿਵਾਰ ਨੂੰ ਜਦੋਂ ਇਹ ਇਨਸੀਡੈਂਟ ਹੋਇਆ, ਘਟਨਾਕ੍ਰਮ ਹੋਇਆ, ਪ੍ਰਸ਼ਾਸਨ ਨੂੰ ਭੇਜਿਆ ਜੀ ਤੁਸੀਂ ਪਰਿਵਾਰ ਨੂੰ ਲੈ ਕੇ ਚੰਡੀਗੜ੍ਹ ਆਓ, ਅਸੀਂ ਇੱਥੇ ਬਹਿ ਕੇ ਗੱਲ ਕਰਾਂਗੇ। ਕਿਉਂ ਤਾਂ ਪਿੰਡੋਂ 'ਚ ਤਾਂ ਡਰਦੇ ਸੀ ਵੀ ਲੋਕ ਸਾਡੇ ਰੋੜੇ ਨਾ ਮਾਰਨ, ਝੱਗੇ ਨਾ ਪਾੜ ਦੇਣ, ਪਰ ਉਹ ਪਰਿਵਾਰ ਨੇ ਇਹ ਗੱਲ ਦੱਸਤੀ। ਸਾਡੀ ਪਹਿਲੀ ਮੰਗ ਜਿਹੜੀ ਸਾਡੀ ਕਮੇਟੀ ਬਣਾਈ ਹੋਈ ਹੈ, ਜਿਸ 'ਚ ਬਲਵਿੰਦਰ ਸਿੰਘ ਸੇਖੋਂ ਸਾਬਕਾ DSP ਤੇ ਤਰਸੇਮ ਸਿੰਘ ਜੋਧਾ ਜੀ ਨੇ, ਉਹਨਾਂ ਨੇ ਪਹਿਲੀ ਮੰਗ ਹੀ ਇਹ ਰੱਖੀ ਹੈ ਵੀ ਭਾਈ ਪਹਿਲੀ ਗੱਲ ਇਹ ਹੈ, ਐਸੀ ਗੱਲ ਟੇਬਲ ਟਾਕ ਕਰਨੀ ਕਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ। ਚੁਣੇ ਹੋਏ ਨੁਮਾਇੰਦੇ ਕੌਣ ਹੈ? ਹਲਕਾ ਵਿਧਾਇਕ ਹੈ ਜਿਹੜਾ ਦਿੜਬਾ ਮਿਸਟਰ ਹਰਪਾਲ ਸਿੰਘ ਚੀਮਾ, ਦੂਜਾ ਹੈਗਾ ਅਮਨ ਅਰੋੜਾ, ਉਹ ਤੋਂ ਬਾਅਦ ਜਿਹੜਾ ਉਮੀਦਵਾਰ ਅੱਜ ਲੋਕ ਸਭਾ ਦਾ ਮੀਤ ਹੇਅਰ, ਇਹਨਾਂ ਨੂੰ ਟੇਬਲ ਤੇ ਬਿਠਾਓ, ਅਸੀਂ ਇਹਨਾਂ ਤੋਂ ਸਵਾਲ ਜਵਾਬ ਕਰਾਂਗੇ, ਇਹਨਾਂ ਤੋਂ ਪੁੱਛਾਂਗੇ, ਉਹ ਤੋਂ ਬਾਅਦ ਸੈਕੰਡ ਪ੍ਰੈਫਰੈਂਸ ਤੇ ਆਵਾਂਗੇ। ਸੋ ਪੰਜਾਬ ਦੇ ਹਾਲਾਤ ਹੋਏ ਪਏ ਨੇ, ਜਿਹੜੇ ਇਹ ਚੁਣੇ ਹੋਏ ਨੁਮਾਇੰਦੇ ਸੀ ਇਹ ਪਿੱਛੇ ਹੋ ਗਏ, ਇਹਨਾਂ ਨੇ ਅਫਸਰਸ਼ਾਹੀ ਭਾਰੂ ਕਰਾਤੀ। ਇਹ ਦੇਖੋ ਪਰਵਿੰਦਰ ਝੋਟੇ ਤੇ ਪਰਚਾ ਹੋਇਆ, ਪਰਚਾ ਕਰਨ ਵਾਲੀ ਕੌਣ? ਪੁਲਿਸ। ਸਮਝੌਤਾ ਕਰਾਉਣ ਵਾਲੀ ਟੇਬਲ ਟਾਕ ਤੇ ਕੌਣ? ਪੁਲਿਸ। ਭਾਨੇ ਸਿੱਧੂ ਤੇ ਪਰਚਾ ਹੋਇਆ, ਪਰਚਾ ਕਰਨ ਵਾਲੀ ਪੁਲਿਸ, ਉਹ ਤੋਂ ਬਾਅਦ ਟੇਬਲ ਟਾਕ ਕਰਨ ਵਾਲੀ ਪੁਲਿਸ। ਉਹੀ ਅੱਜ ਹੋ ਰਿਹਾ ਇਹਨਾਂ ਦੇ ਨੱਕ ਹੇਠ, SHO, DSP, SSP ਦੇ ਨੱਕ ਹੇਠ, ਵਿੱਤ ਮੰਤਰੀ ਦੇ ਘਰਾਂ 'ਚ ਕਹੂੰਗਾ ਕਿਉਂਕਿ ਜਿਹੜਾ ਹਲਕਾ ਹੁੰਦਾ ਹੈ ਇਹ ਹਲਕੇ ਨੂੰ ਪਰਿਵਾਰ ਕਹਿੰਦੇ ਨੇ, ਤੇ ਉਹਨਾਂ ਦੇ ਘਰਾਂ 'ਚ ਇਹ ਗੱਲ ਹੋਈ, ਉਹਨਾਂ ਦੇ ਨੱਕ ਹੇਠ ਹੋਈ ਹੈ ਕਿ ਦੋਸ਼ੀ ਵੀ ਇਹੀ ਨੇ ਨਾ, ਸੰਬੰਧਿਤ DSP ਤੇ SHO ਹੈ, ਉਹਨਾਂ ਨੂੰ ਉਹੀ ਕਹਿ ਰਹੇ ਨੇ ਵੀ ਆਓ। ਅੱਜ SSP ਦਫ਼ਤਰ ਬੁਲਾਇਆ ਸੀ ਸਮੁੱਚੀ ਕਮੇਟੀ ਨੂੰ ਵੀ ਤੁਸੀਂ ਆਓ ਜੀ, ਆਪਾਂ ਇਹਨੂੰ ਗੱਲ ਨੂੰ ਠੰਡੇ ਬਸਤੇ ਪਾਈਏ, ਇਹਨੂੰ ਨਿਬੇੜੀਏ, ਕਿਉਂ ਤੁਸੀਂ ਲੋਕਾਂ ਨੂੰ ਰੋਲਦੇ ਹੋ, ਜਿਵੇਂ ਇਮੋਸ਼ਨਲ ਟੈਕਸ ਹੁੰਦੇ ਨੇ, ਸਟੰਟਸ ਹੁੰਦੇ ਨੇ। ਪਰ ਉਹਨਾਂ ਨੇ ਕਮੇਟੀ ਨੇ ਪਹਿਲੀ ਗੱਲ ਇਹੀ ਰੱਖੀ ਹੈ ਵੀ ਪਹਿਲਾਂ ਸਾਡੇ ਚੁਣੇ ਹੋਏ ਨੁਮਾਇੰਦੇ ਟੇਬਲ ਤੇ ਬਿਠਾਓ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਤੁਸੀਂ ਸਾਡੇ ਨੁਮਾਇੰਦੇ ਹੀ ਨਹੀਂ ਹੈਗੇ, ਤੁਸੀਂ ਸਾਡੇ ਜਿਹੜੇ ਅਸੀਂ ਟੈਕਸ ਪੇਅਰ ਹਾਂ, ਸਵੇਰ ਤੋਂ ਲੈ ਕੇ ਰਾਤ ਤੱਕ ਸਾਡਾ ਜਿਹੜਾ ਪੈਸਾ ਜਾਂਦਾ ਹੈ ਟੈਕਸੇਸ਼ਨ 'ਚ, ਜੋ ਟੈਕਸ ਭਰਦੇ ਉਹਦੇ ਚੁਣੇ ਅਸੀਂ ਉਹਨਾਂ ਰਾਹੀਂ ਤੁਹਾਡਾ ਸਾਰਾ ਤਾਮਜਾਮ ਚੱਲਦਾ, ਤੁਹਾਡੇ ਗੱਡੀਆਂ 'ਚ ਤੇਲ ਜਾਂਦਾ, ਤੁਹਾਡੇ ਪੱਖੇ ਏਸੀ ਚੱਲਦੇ ਨੇ, ਤੁਸੀਂ ਅਸੀਂ ਤੁਹਾਡੇ ਨਾਲ ਟਾਕ ਨਹੀਂ ਕਰ ਸਕਦੇ। ਤੁਸੀਂ ਸਾਡੀ ਸੰਸਥਾ ਉਹ ਜਿਹੜੀ ਸਾਡੀ ਰੱਖਿਆ ਕਰਦੀ ਹੈ, ਇਨਸਾਫ ਦੇਣ ਵਾਲੀ ਸੰਸਥਾ ਨੂੰ ਬੁਲਾਓ ਪਹਿਲਾਂ, ਫਿਰ ਦੇਖਾਂਗੇ।
ਤੁਸੀਂ ਆਖਦੇ ਹੋ ਕਿ ਇਹ ਕਹਿੰਦੇ ਨੇ ਕਿ ਪਿੰਡਾਂ, ਤੁਸੀਂ ਕਹਿੰਦੇ ਹੋ ਕਿ ਪਿੰਡਾਂ 'ਚ ਆਉਣ ਤੋਂ ਇਹਨੂੰ ਡਰ ਲੱਗਦਾ, ਕਿਹੜੀ ਗੱਲ ਦਾ ਡਰ ਹੋ ਗਿਆ?
ਡਰ ਤਾਂ ਸਰ ਇਹ ਹੈ, ਤੁਹਾਡੀ ਗੱਲ 'ਚ ਹੋਰ ਵਾਧਾ ਕਰਦਾ, ਅੱਜ ਤੋਂ 5 ਦਿਨ ਪਹਿਲਾਂ ਜਿਹੜੇ ਮੰਡੀਆਂ 'ਚ ਸ਼ੈੱਡ ਪਾਏ ਨੇ ਨਾ, ਉਹਦਾ ਉਦਘਾਟਨ ਕਰਨਾ ਸੀ ਮਿਸਟਰ ਹਰਪਾਲ ਸਿੰਘ ਚੀਮਾ ਨੇ, ਜਿਹੜੇ ਵਿੱਤ ਮੰਤਰੀ ਨੇ। 11 ਵਜੇ ਦਾ ਸੂਲਰ ਘਰਾਟ ਇਹਨਾਂ ਨੇ ਟਾਈਮ ਦਿੱਤਾ ਹੋਇਆ ਉਦਘਾਟਨ ਕਰਨਾ ਹੈ, 11 ਵਜੇ 5 ਬੰਦੇ, ਪ੍ਰਸ਼ਾਸਨ ਨੇ ਟਾਈਮ ਚੇਂਜ ਕਰਤਾ ਵੀ 3 ਵਜੇ, 3 ਵਜੇ 10 ਬੰਦੇ, ਸ਼ਾਮ ਨੂੰ 5 ਵਜੇ ਉਦਘਾਟਨ ਹੋਇਆ ਮੰਡੀ ਦਾ, ਜਿਹੜੇ ਉਹ ਸ਼ੈੱਡ ਸੀਗੇ ਉੱਥੇ 20 ਬੰਦੇ ਇਕੱਠੇ ਹੋਏ। ਜਦੋਂ ਉਦਘਾਟਨਾਂ ਤੇ ਨਹੀਂ ਬੰਦੇ ਆ ਰਹੇ, ਲੋਕਾਂ 'ਚ ਇੰਨਾ ਆਕਰੋਸ਼ ਹੈ, ਲੋਕਾਂ 'ਚ ਇੰਨਾ ਗੁੱਸਾ ਭਰਿਆ ਹੋਇਆ ਵੀ ਕਹਿੰਦੇ ਕੀ ਸੀ ਤੇ ਕਰਦੇ ਕੀ ਨੇ। ਸੋ ਇਹ ਜੇ ਜਦੋਂ ਇਹੋ ਜਿਹੀਆਂ ਚੀਜ਼ਾਂ ਤੇ ਨਹੀਂ ਲੋਕ ਇਕੱਠੇ ਹੋ ਰਹੇ ਤੇ ਲੋਕਾਂ ਨੂੰ ਇਹਨਾਂ ਨੂੰ ਡਰ ਵੀ ਹੋਇਆ ਪਿਆ, ਜੇ ਅਸੀਂ ਸੱਥਾਂ 'ਚ ਜਾਵਾਂਗੇ, ਲੋਕਾਂ ਦੇ ਘਰਾਂ 'ਚ ਵੜਾਂਗੇ, ਦੁੱਖ ਜ਼ਾਹਰ ਕਰਾਂਗੇ ਤਾਂ ਲੋਕ ਸਾਨੂੰ ਸਵਾਲ ਕਰਨਗੇ। ਸਵਾਲ ਨਹੀਂ ਕਰਨਗੇ, ਮੈਂ ਤਾਂ ਇਹ ਗੱਲ ਕਹਿਣਾ, ਇਹ ਕਹਿੰਦੇ ਹੁੰਦੇ ਸੀ ਰੋੜੇ ਮਾਰੋ, ਉਹਨਾਂ ਦੇ ਕੱਪੜੇ ਪਾੜੋ, ਕੋਈ ਕਰਨਾ ਉਹਨਾਂ, ਮੈਂ ਇਹ ਗੱਲ ਕਹਿਣਾ, ਨਾ ਸੰਗਰੂਰ ਵਾਲੇ ਰੋੜੇ ਮਾਰਨ, ਨਾ ਸੰਗਰੂਰ ਵਾਲੇ ਕੱਪੜੇ ਪਾੜਨ, ਅਸੀਂ ਤਾਂ ਬੰਨ੍ਹ ਕੇ ਬਿਠਾਵਾਂਗੇ ਵੀ ਭਾਈ ਹੁਣ ਤੁਸੀਂ ਮਸਾਂ ਆਇਆ, ਮਸਾਂ ਫਸਿਆ, ਬਹਿ ਕੇ ਪਹਿਲਾਂ ਸਾਡੇ ਸਵਾਲ ਦਾ ਜਵਾਬ ਦੇ ਕੇ ਜਾ, ਜਾਬਤੇ 'ਚ ਰਹਿ ਕੇ, ਜਾਬਤੇ 'ਚੋਂ ਬਾਹਰ ਨਹੀਂ। ਅਮਨ ਕਾਨੂੰਨ ਵਾਲੇ ਸੀ ਪਹਿਲਾਂ ਵੀ ਆ ਤੇ ਹੁਣ ਵੀ ਆ, ਠੀਕ ਹੈ, ਜਾਬਤੇ 'ਚ ਰਹਿ ਕੇ ਇਸੇ ਨੂੰ ਫੜ ਕੇ ਬਿਠਾਵਾਂਗੇ ਵੀ ਭਾਈ ਬੈਠ, ਅਗਲੀ ਗੱਲ ਵੋਟਾਂ ਦੀ ਬਾਅਦ 'ਚ ਕਰੀਂ, ਪਹਿਲਾਂ ਆਪਾਂ 1 ਟੂ 1 ਕਰ ਲਈਏ ਕਿਵੇਂ ਤੁਸੀਂ ਮੇਰੇ ਨਾਲ ਕਰਦੇ ਹੋ, ਸਵਾਲ ਜਵਾਬ ਕਰੀਏ। ਸੋ ਪੰਜਾਬ 'ਚੋਂ ਜਿਹੜਾ ਮੇਨ ਨਮੂਨਾ ਪੇਸ਼ ਕਰਦਾ ਸੰਗਰੂਰ, ਸੰਗਰੂਰ ਦੀ ਧਰਤੀ ਅੱਜ ਡੀਸੀ ਦਫ਼ਤਰ 'ਚ ਖੜ੍ਹਿਆ, ਬੜੇ ਅਫਸੋਸ ਨਾਲ ਭਰੇ ਮਨ ਨਾਲ ਖੜ੍ਹਿਆ। ਸਾਡੇ 15-16 ਘਰਾਂ ਦੇ ਜੀਅ ਉੱਜੜ ਗਏ, ਚੁੱਲ੍ਹੇ ਠੰਡੇ ਪੈ ਗਏ, ਠੀਕ ਹੈ, ਉਹ ਅਰਥੀਆਂ ਉਹਨਾਂ ਦੀਆਂ ਜੋ ਉੱਥੇ ਰੱਖੀ ਬੈਠੇ ਨੇ, ਲੋਥਾਂ ਕਹਾਂਗਾ, ਠੀਕ ਹੈ, ਉਹਨਾਂ ਤੇ ਅੱਜ ਦੀ ਸਰਕਾਰ, ਪੁਲਿਸ ਪ੍ਰਸ਼ਾਸਨ ਇੱਕ ਗੇਮ ਖੇਡ ਰਿਹਾ ਵੀ ਇਹਨਾਂ ਨੂੰ ਛੇਤੀ ਅਸੀਂ ਅਗਨ ਪ੍ਰਵਾਹ ਕਰਕੇ ਇਹਨਾਂ ਦਾ ਅੰਤਮ ਸੰਸਕਾਰ ਕਰਕੇ ਠੰਡੇ ਪਾਏ, ਜਿਵੇਂ ਇਹ ਪਹਿਲਾਂ ਪਾਉਂਦੇ ਆਏ ਨੇ। ਪਰ ਸਾਡੀ ਕਮੇਟੀ ਦੇ ਆਗੂ ਸਾਹਿਬਾਨ ਅਸੀਂ ਵੀ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਕਿਉਂਕਿ ਉਹ ਉਹਨਾਂ ਨੇ ਤਾਂ ਵਿਚਾਰੇ ਨੇ ਚਲੇ ਗਿਆ, ਕਿਸੇ ਪਰਿਵਾਰ ਦਾ ਜੀ ਚਲਾ ਗਿਆ, ਠੀਕ ਹੈ, ਉਦੋਂ ਹੀ ਤਾਂ ਆਪਾਂ ਪੂਰਤੀ ਨਹੀਂ ਕਰ ਸਕਦੇ, ਪਰ ਆਉਣ ਵਾਲੇ ਸਮੇਂ 'ਚ ਕਿਸੇ ਹੋਰ ਪਰਿਵਾਰ ਨਾਲ ਇਹੋ ਜਿਹੀ ਪੀੜਾ ਨਾ ਹੋਵੇ, ਉਹ ਲਕੀਰ ਅੱਜ ਖਿੱਚਣ ਨੂੰ ਅਸੀਂ ਤਿਆਰ ਬੈਠੇ ਹਾਂ।
ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ, thank you.